ਰਾਤ ਹੋਣ ਵਾਲੀ ਹੈ, ਮੀਨਾ ਮੀਨਾ ਜਿਹਾ ਹਨੇਰਾ ਸਾਰੇ ਪਾਸੇ ਛਾ ਰਿਹਾ ਹੈ। ਇਸ ਹਨੇਰੇ ਹੁੰਦੇ ਦੇ ਵਿੱਚ ਲਗਭਗ ਥਾਣਾ ਪੂਰਾ ਖਾਲੀ ਹੋ ਚੁੱਕਿਆ ਹੈ। ਥਾਣੇ ਦੇ ਵਿੱਚ ਸਿਰਫ ASI ਸਾਹਿਬ ਬੈਠੇ ਹਨ, ਉਹ ਵੀ ਤਾਂ ਕਿਉਂਕਿ ਉਹਨਾਂ ਨੂੰ ਕੋਈ ਬੜਾ ਜ਼ਰੂਰੀ ਕੰਮ ਹੈ। ਨਾਲ ਕੁਝ ਕਾਂਸਟੇਬਲ ਹਨ ਜੋ ਕਿ ਉਹਨਾਂ ਦੇ ਇਸ ਕਾਗਜ਼ੀ ਕੰਮ ਦੇ ਵਿੱਚ ਮਦਦ ਕਰ ਰਹੇ ਹਨ। ਕੰਪਿਊਟਰ ਤੇ ਉਹ ਸਾਰਾ ਡਾਟਾ ਚੜ੍ਹਾ ਰਹੇ ਹਨ ਜੋ ਕਿ ਉੱਪਰੋਂ ਅਫਸਰ ਸਾਹਿਬ ਨੇ ਮੰਗਿਆ ਹੈ। ਦੋਸਤੋ, ਇੰਨੇ ਦੇ ਵਿਚਕਾਰ ਥਾਣੇ ਦਾ ਮਾਹੌਲ ਉਦੋਂ ਤੁਰੰਤ ਬਦਲ ਜਾਂਦਾ ਹੈ ਜਦੋਂ ਇੱਕ ਬਜ਼ੁਰਗ ਔਰਤ ਥਾਣੇ ਦੇ ਵਿੱਚ ਰੋਂਦੀ ਕੁਰਲਾਉਂਦੀ ਆਉਂਦੀ ਹੈ। ਸਾਹਿਬ, ਮੇਰੀ ਨੂੰਹ ਨਾਲ ਬਹੁਤ ਗਲਤ ਹੋ ਚੁੱਕਿਆ ਹੈ। ਸਾਡੀ ਧੀਆਂ ਵਰਗੀ ਨੂੰਹ ਸੀ ਅਤੇ ਉਸ ਦੇ ਨਾਲ ਇੰਨਾ ਬਦਸਲੂਕੀ ਹੋਈ। ਉਸ ਨੂੰ ਦਿਨ ਦਿਹਾੜੇ ਸਾਡੇ ਘਰੋਂ ਚੱਕ ਕੇ ਲੈ ਗਏ। ਅਸੀਂ ਉਸ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ। ਮੇਰਾ ਮੁੰਡਾ ਬਾਹਰ ਵਿਦੇਸ਼ ਦੇ ਵਿੱਚ ਰਹਿੰਦਾ ਹੈ, ਮੈਂ ਉਸ ਨੂੰ ਹਾਲੇ ਤੱਕ ਕੁਝ ਵੀ ਨਹੀਂ ਦੱਸਿਆ, ਲੇਕਿਨ ਆਹ ਕੰਮ ਸਾਡੇ ਨਾਲ ਹੋ ਚੁੱਕਿਆ ਹੈ। ਸਾਡੀ ਮਦਦ ਕਰੋ, ਪਤਾ ਨਹੀਂ ਉਸ ਨੂੰ ਕਿੱਥੇ ਲਿਜਾ ਕੇ ਕੀ ਕਰਨਗੇ। ASI ਅਲਰਟ ਮੋਡ ਦੇ ਵਿੱਚ ਆ ਜਾਂਦਾ ਹੈ। ਦੋਸਤੋ, ਸੋਚ ਲੈਂਦਾ ਹੈ, ਆਹੀ ਮੌਕਾ ਹੈ ਮੇਰਾ ਪ੍ਰਮੋਸ਼ਨ ਹੋਣ ਦਾ। ਕਿੰਨਾ ਸਮਾਂ ਹੋ ਗਿਆ ਮੋਢੇ ਤੇ ਇੱਕ ਸਟਾਰ ਨਹੀਂ ਵਧਿਆ ਅਤੇ ਕਿੰਨਾ ਸਮਾਂ ਹੋ ਗਿਆ ASI ਸਾਹਿਬ ASI ਸਾਹਿਬ ਸੁਣਦੇ ਨੂੰ, ਹੁਣ ਤਾਂ ਆਪਾਂ ਐਸਆਈ ਬਣਨ ਜਾ ਰਹੇ ਹਾਂ। ਦੋਸਤੋ, ਸਾਰੀ ਫਿਲਮ ਉਸਦੇ ਦਿਮਾਗ ਦੇ ਅੱਗੇ ਘੁੰਮ ਰਹੀ ਹੈ ਅਤੇ ਸੋਚਦਾ ਹੈ ਵੀ ਚਲੋ ਇਹ ਮੋਟੀ ਸਾਮੀ ਆਪਣੇ ਹੱਥ ਆ ਗਈ ਹੈ, ਦੇਖਦੇ ਹਾਂ ਇਹ ਕੰਮ ਕਿਸ ਨੇ ਕੀਤਾ ਹੈ। ਅਤੇ ਫਾਰਮੈਲਿਟੀ ਕਰਨ ਵਾਸਤੇ ਇੱਕ ਕੱਚੀ ਐਫ ਆਈ ਆਰ ਉਹਨਾਂ ਦੀ ਲਿਖ ਲੈਂਦਾ ਹੈ ਅਤੇ ਉਹਨਾਂ ਨੂੰ ਜਾਣ ਦੇ ਲਈ ਕਹਿ ਦਿੰਦਾ ਹੈ ਕਹਿ ਦਿੰਦਾ ਹੈ ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਤੁਹਾਡੀ ਜਿਹੜੀ ਨੂੰਹ ਹੈ, ਤੁਹਾਡੀ ਧੀਆਂ ਵਰਗੀ ਨੂੰਹ ਨੂੰ ਲੱਭਣ ਦੀ ਕੋਸ਼ਿਸ਼ ਕਰਾਂਗੇ। ਨਾਮ ਪਤਾ ਪੁੱਛਦਾ ਹੈ, ਨਾਮ ਦੱਸਦੇ ਹਨ ਜੀ ਸਿਮਰਨ, ਉਮਰ ਦੱਸਦੇ ਹਨ ਬਾਈ ਸਾਲ ਅਤੇ ਸੁਣ ਕੇ ਹੈਰਾਨ ਰਹਿੰਦਾ ਹੈ, ਬਾਈ ਸਾਲ ਦੀ ਉਮਰ ਦੇ ਵਿੱਚ ਨੂੰਹ ਹੈ, ਉੱਤੋਂ ਇਹੋ ਜਿਹਾ ਕੰਮ ਵਿਚਾਰੀ ਨਾਲ ਹੋ ਗਿਆ ਹੈ। ਸਾਰੇ ਥਾਣੇ ਦੇ ਵਿੱਚ ਅਲੱਗ ਜਿਹਾ ਮਾਹੌਲ ਬਣਿਆ ਹੈ। ਦੋਸਤੋ, ਹਾਲੇ ASI ਸਾਹਿਬ ਇਸ ਦੇ ਉੱਪਰ ਚਰਚਾ ਕਰ ਹੀ ਰਹੇ ਸਨ, ਉਹ ਮਾਤਾ ਜਿਹੜੀ ਹੈ ਥਾਣੇ ਦੇ ਵਿੱਚੋਂ ਰੋਂਦੀ ਕੁਰਲਾਉਂਦੀ ਬਾਹਰ ਹਾਲੇ ਨਿਕਲੀ ਸੀ, ASI ਸਾਹਿਬ ਦਾ ਫੋਨ ਵੱਜਦਾ ਹੈ। ASI Surjit Singh ਆਪਣਾ ਫੋਨ ਜਿਵੇਂ ਹੀ ਚੁੱਕਦਾ ਹੈ, ਉਹ ਫੋਨ ਸੀ ਮੰਤਰੀ ਜੀ ਦਾ ਅਤੇ ਕੰਬਦੇ ਹੱਥਾਂ ਨਾਲ ਫੋਨ ਨੂੰ ਚੱਕਦਾ ਹੈ। ਦੋਸਤੋ, ਫੋਨ ਚੱਕ ਕੇ ਮੰਤਰੀ ਸਾਹਿਬ ਅੱਗੋਂ ਆਖਦੇ ਹਨ, ਸਾਡੇ ਭਤੀਜੇ ਨੇ ਇੱਕ ਗਲਤੀ ਦੇ ਨਾਲ ਕਾਂਡ ਕਰ ਦਿੱਤਾ ਹੈ, ਇਹ ਬਹੁਤ ਮਾੜਾ ਹੋਇਆ ਹੈ। ਅਸੀਂ ਨਹੀਂ ਚਾਹੁੰਦੇ ਸਾਡੀ ਛਵੀ ਤੇ ਕੋਈ ਆਂਚ ਆਵੇ। ਜੇਕਰ ਇਸ ਨੂੰ ਕੁਝ ਹੁੰਦਾ ਹੈ, ਸਾਨੂੰ ਵੀ ਲੋਕ ਕਹਿਣਗੇ ਵੀ ਮੰਤਰੀ ਜੀ ਦੇ ਭਤੀਜੇ ਨੇ ਆਹ ਕੁਝ ਕੀ ਕਰ ਦਿੱਤਾ ਹੈ। ਇਹ ਸਾਡੇ ਘਰ ਦਾ ਮਾਮਲਾ ਹੈ, ਮੈਂ ਉਸ ਨੂੰ ਆਪੇ ਸਮਝਾ ਲਾਂਗਾ, ਬਸ ਤੂੰ ਇਸ ਕੇਸ ਨੂੰ ਅੱਗੇ ਨਾ ਵਧਾਈਂ। ASI ਸਾਹਿਬ ਡਿਟੇਲ ਪੁੱਛਦੇ ਹਨ ਤਾਂ ਕਹਿ ਦਿੰਦੇ ਹਨ, ਸਿਮਰਨ ਨਾਮ ਦੀ ਇੱਕ ਕੁੜੀ ਹੈ ਜਿਸ ਨੂੰ ਇਸਨੇ ਚੁੱਕ ਕੇ ਉਸ ਨਾਲ ਗਲਤ ਕੰਮ ਕਰ ਦਿੱਤਾ ਹੈ ਅਤੇ ਹੁਣ ਉਹ ਗਿਣਵੇਂ ਚੁਣਵੇਂ ਸਾਹ ਗਿਣ ਰਹੀ ਹੈ। ਅਸੀਂ ਕੋਸ਼ਿਸ਼ ਕਰਾਂਗੇ ਉਸ ਨੂੰ ਕੁਝ ਨਾ ਹੋਵੇ, ਜੇਕਰ ਹੋ ਵੀ ਗਿਆ ਤੁਸੀਂ ਹੋ ਸਾਰਾ ਕੰਮ ਸੰਭਾਲ ਲਓਗੇ। ASI ਸਾਹਿਬ ਖੁਸ਼ ਹੋ ਜਾਂਦੇ ਹਨ, ਕਹਿ ਦਿੰਦੇ ਹਨ, ਕੋਈ ਗੱਲ ਨਹੀਂ, ਮੈਂ ਆਪੇ ਸਭ ਕੁਝ ਦੇਖ ਲਾਂਗਾ, ਬਸ ਸਾਡਾ ਖਿਆਲ ਤੁਸੀਂ ਰੱਖਣਾ। ਮਤਲਬ ਕਿ ਰਿਸ਼ਵਤ ਮੰਗ ਰਿਹਾ ਹੈ ਅਤੇ ਖਿਆਲ ਰੱਖਣ ਦਾ ਮਤਲਬ ਹੈ ਪ੍ਰਮੋਸ਼ਨ ਦੀ ਵੀ ਡਿਮਾਂਡ ਨਾਲ ਦੀ ਨਾਲ ਉਸਨੇ ਕਰ ਦਿੱਤੀ ਹੈ। ਦੋਸਤੋ, ਹੁਣ ASI ਆਪਣੀ ਨੀਚਪੁਣਾ ਦਿਖਾ ਰਿਹਾ ਹੈ। ਇਸੇ ਤਰ੍ਹਾਂ ਕਰਦੇ ਕਰਦੇ ਉਹ ਕਾਂਸਟੇਬਲ ਤੋਂ ਐਡੀ ਉੱਚੀ ਪੋਸਟ ਤੇ ਪਹੁੰਚਿਆ ਹੈ। ਲਗਭਗ ਪੰਤਾਲੀ ਸਾਲ ਦਾ ASI Surjit Singh ਆਪਣੀ ਉਮਰ ਦੇ ਵਿੱਚ ਬਹੁਤ ਪੜਾਅ ਲੰਘ ਚੁੱਕਿਆ ਹੈ ਅਤੇ ਸਭ ਲੋਕ ਉਸ ਨੂੰ ਰਿਸ਼ਵਤਖੋਰ ASI ਦੇ ਨਾਮ ਤੋਂ ਜਾਣਦੇ ਹਨ। ਦੋਸਤੋ, ਅੱਜ ਵੀ ਆਪਣਾ ਨੀਚਪੁਣਾ ਦਿਖਾ ਰਿਹਾ ਹੈ ਅਤੇ ਸਾਰੇ ਮਾਮਲੇ ਨੂੰ ਦੱਬਣ ਦੇ ਨਿਰਦੇਸ਼ ਦੇ ਦਿੰਦਾ ਹੈ ਅਤੇ ਕਹਿ ਦਿੰਦਾ ਹੈ ਮੋਟੀ ਅਸਾਮੀ ਆਪਣੇ ਹੱਥ ਲੱਗੀ ਹੈ, ਮੰਤਰੀ ਦਾ ਰਿਸ਼ਤੇਦਾਰ ਹੈ ਅਤੇ ਆਪਣੇ ਸਾਰਿਆਂ ਦੀ ਜੇਬਾਂ ਜਿਹੜੀਆਂ ਹਨ ਭਰਨ ਵਾਲੀਆਂ ਹਨ, ਆਪਣਾ ਵਧੀਆ ਮਾਹੌਲ ਬਣਨ ਵਾਲਾ ਹੈ। ਦੋਸਤੋ, ਉਸੇ ਥਾਣੇ ਦੇ ਵਿੱਚ ਇੱਕ ਨਵਾਂ ਲੱਗਿਆ ਕਾਂਸਟੇਬਲ ਅਰਜੁਨ ਸਿੰਘ, ਜੋ ਕਿ ਇੱਕ ਅੰਮ੍ਰਿਤਧਾਰੀ ਗੁਰਸਿੱਖ ਹੈ। ਅਰਜੁਨ ਮਨ ਹੀ ਮਨ ਰੱਬ ਅੱਗੇ ਅਰਦਾਸ ਕਰਦਾ ਹੈ, ਰੱਬਾ ਜੇਕਰ ਸੱਚਮੁੱਚ ਤੂੰ ਹੈ, ਜੇਕਰ ਸੱਚਮੁੱਚ ਤੂੰ ਲੋਕਾਂ ਦੀ ਸੁਣਦਾ ਹੈ, ਮੇਰੀ ਵੀ ਇੱਕ ਫਰਿਆਦ ਸੁਣ ਲੈ। ਇਸ ASI ਨੂੰ, ਇਸ ਰਿਸ਼ਵਤਖੋਰ ਨੂੰ ਇਹੋ ਜਿਹਾ ਸਬਕ ਸਿਖਾ, ਇਹ ਆਪਣੀ ਸਾਰੀ ਉਮਰ ਯਾਦ ਰੱਖੇ। ਇਹ ਲੋਕਾਂ ਦੀਆਂ ਧੀਆਂ ਦੀਆਂ ਜ਼ਿੰਦਗੀਆਂ ਵੇਚ ਕੇ ਆਪਣੇ ਆਪ ਦਾ ਭਵਿੱਖ ਖਰੀਦ ਰਿਹਾ ਹੈ, ਆਪਣੇ ਪਰਿਵਾਰ ਨੂੰ ਪਾਲ ਰਿਹਾ ਹੈ, ਲੋਕਾਂ ਦੇ ਪਰਿਵਾਰ ਨੂੰ ਮਾਰ ਕੇ ਆਪਣਾ ਪੇਟ ਪਾਲ ਰਿਹਾ ਹੈ। ਇਹ ਬਿਲਕੁਲ ਗਲਤ ਹੈ। ਮੈਨੂੰ ਵੀ ਇਸ ਦੇ ਵਿੱਚ ਸ਼ਾਮਲ ਕਰ ਰਿਹਾ ਹੈ। ਜੇਕਰ ਅੱਜ ਮੈਂ ਕੁਝ ਬੋਲਿਆ ਤਾਂ ਮੇਰੀ ਵੀ ਨੌਕਰੀ ਜਾ ਸਕਦੀ ਹੈ। ਮਜਬੂਰੀ ਜ਼ਾਹਰ ਕਰਦਾ ਹੈ, ਲੇਕਿਨ ਕਹਿੰਦੇ ਨਹੀਂ ਹੁੰਦੇ, ਸੱਚੇ ਮਨੋਂ ਜੋ ਅਰਦਾਸ ਕਰੀਏ ਉਹ ਰੱਬ ਵੀ ਨੇੜੇ ਹੋ ਕੇ ਸੁਣਦਾ ਹੈ। ਦੋਸਤੋ, ਆਖਰ ਕੀ ਹੁੰਦਾ ਹੈ, ਕਿਵੇਂ ਰਿਸ਼ਵਤਖੋਰ ASI ਇਮਾਨਦਾਰ ਬਣ ਜਾਂਦਾ ਹੈ, ਕਿਵੇਂ ਉਹ ਘਟਨਾ, ਉਹ ਕੇਸ ਉਸ ਦਾ ਅੰਦਰਲਾ ਮਨ ਝਕਝੋਰ ਦੇਣ ਵਾਲੀ ਸੀ। ਦੋਸਤੋ, ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ, ਬਹੁਤ ਸੋਹਣੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਦਰਅਸਲ ਉਸ ਤੋਂ ਬਾਅਦ ਸੁਰਜਨ ਸਿੰਘ ਆਪਣੇ ਘਰ ਚਲਾ ਜਾਂਦਾ ਹੈ ਅਤੇ ਘਰ ਜਾ ਕੇ ਆਰਾਮ ਕਰਨ ਲੱਗ ਜਾਂਦਾ ਹੈ। ਘਰ ਦੇ ਵਿੱਚ ਉਸ ਦੀ ਧੀ, ਉਸ ਦਾ ਮੁੰਡਾ ਹੈ ਅਤੇ ਉਸ ਨੂੰ ਪੁੱਛਦੇ ਹਨ, ਕਿਵੇਂ ਰਿਹਾ ਅੱਜ ਦਾ ਦਿਨ? ਸੁਰਜਨ ਸਿੰਘ ਕਹਿ ਦਿੰਦਾ ਹੈ, ਅੱਜ ਵਰਗਾ ਦਿਨ ਤਾਂ ਸ਼ਾਇਦ ਪਿਛਲੇ ਤਿੰਨ ਸਾਲ ਤੋਂ ਨਹੀਂ ਆਇਆ। ਹੁਣ ਸ਼ਾਇਦ ਜਲਦੀ ਹੀ ਮੇਰਾ ਪ੍ਰਮੋਸ਼ਨ ਹੋਣ ਵਾਲਾ ਹੈ ਜਾਂ ਫਿਰ ਆਪਣੇ ਘਰ ਨਵੀਆਂ ਦੋ ਫੋਰਚੂਨਰ ਗੱਡੀਆਂ ਆਉਣ ਵਾਲੀਆਂ ਹਨ। ਦੋਸਤੋ, ਘਰ ਵਾਲੇ ਖੁਸ਼ ਹੋ ਜਾਂਦੇ ਹਨ ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਇਸ ਦੇ ਹੱਥ ਕੋਈ ਨਾ ਕੋਈ ਵੱਡੀ ਮੁਰਗੀ ਫਸੀ ਹੈ ਅਤੇ ਜਾਂ ਤਾਂ ਕਿਸੇ ਦਾ ਰਿਸ਼ਵਤ ਦਾ ਮੋਟਾ ਪੈਸਾ ਆਉਣ ਵਾਲਾ ਹੈ ਜਾਂ ਫਿਰ ਇਹਨਾਂ ਦੇ ਮੋਢੇ ਤੇ ਇੱਕ ਹੋਰ ਸਟਾਰ ਵਧਣ ਵਾਲਾ ਹੈ। ਕੋਈ ਮੋਟਾ ਕੇਸ ਇਹਨਾਂ ਦੇ ਹੱਥ ਲੱਗਿਆ ਹੈ, ਲੇਕਿਨ ਇਹ ਨਹੀਂ ਪਤਾ ਇਹ ਕੇਸ ਉਹਨਾਂ ਦੀ ਜ਼ਿੰਦਗੀ ਹਮੇਸ਼ਾ ਦੇ ਲਈ ਬਦਲ ਦੇਣ ਵਾਲਾ ਹੈ। ਦੋਸਤੋ, ਦੋ ਦਿਨਾਂ ਬਾਅਦ ਅਚਾਨਕ ASI ਨੂੰ ਫੋਨ ਆਉਂਦਾ ਹੈ ਵੀ ਇੱਕ ਨੇੜੇ ਵਾਲੇ ਗੰਨੇ ਦੇ ਖੇਤ ਦੇ ਵਿੱਚ ਪਿੰਡ ਦੇ ਕੋਲ ਇੱਕ ਕੁੜੀ ਦੀ ਲਾਸ਼ ਲੱਭੀ ਹੈ। ਦੋਸਤੋ, ਇੰਨਾ ਸੁਣਦੇ ਹੀ ਸਮਝ ਜਾਂਦਾ ਹੈ ਇਹ ਕੇਸ ਤਾਂ ਉਹੀ ਹੈ ਅਤੇ ਇਸ ਨੂੰ ਆਪਾਂ ਕਿਵੇਂ ਨਾ ਕਿਵੇਂ ਕਰਕੇ ਸੁਸਾਈਡ ਵਾਲਾ ਕੇਸ ਦੱਸਣਾ ਹੈ ਅਤੇ ਕਿਵੇਂ ਨਾ ਕਿਵੇਂ ਕਰਕੇ ਕੇਸ ਨੂੰ ਦਬਣਾ ਹੈ। ਦੋਸਤੋ, ਸੁਰਜਨ ਸਿੰਘ ਸੋਚਦਾ ਹੈ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਆਪਾਂ ਇਹ ਕੰਮ ਜ਼ਰੂਰ ਕਰਨਾ ਹੈ। ਦੋਸਤੋ, ਫਿਰ ਸੁਰਜਨ ਸਿੰਘ ਉਸ ਜਗ੍ਹਾ ਤੇ ਪਹੁੰਚ ਜਾਂਦਾ ਹੈ, ਉਸ ਪਿੰਡ ਦੇ ਵਿੱਚ ਆ ਜਾਂਦਾ ਹੈ ਜਿੱਥੇ ਇਹ ਸਾਰੀ ਵਾਰਦਾਤ ਹੋਈ ਹੈ। ਨਾਲ ਦੀ ਨਾਲ ਆਪਣੇ ਸਾਥੀਆਂ ਵੱਲ ਇਸ਼ਾਰਾ ਕਰ ਦਿੰਦਾ ਹੈ, ਇਸ ਦੀਆਂ ਰਿਪੋਰਟਾਂ ਬਣਾਉਣੀਆਂ ਸ਼ੁਰੂ ਕਰੋ ਅਤੇ ਜ਼ਿਆਦਾ ਸਬੂਤ ਆਪਣੇ ਕੋਲ ਨਹੀਂ ਰੱਖਣੇ, ਜੋ ਜੋ ਸਬੂਤ ਮਿਲੇ ਨਾਲ ਦੇ ਨਾਲ ਮਿਟਾਉਂਦੇ ਜਾਓ। ਅਤੇ ਇਸ ਤਰ੍ਹਾਂ ਸਾਰੇ ਕੰਮ ਤੇ ਲੱਗ ਜਾਂਦੇ ਹਨ ਅਤੇ ASI ਸਾਹਿਬ ਆਪ ਆਪਣੇ ਉਸ ਪੁਲਿਸ ਥਾਣੇ ਦੇ ਵਿੱਚ ਆ ਜਾਂਦੇ ਹਨ ਜਿੱਥੇ ਉਹ ਡਿਊਟੀ ਕਰਦੇ ਹਨ। ਦੋਸਤੋ, ਪੁਲਿਸ ਥਾਣੇ ਦੇ ਵਿੱਚ ਆ ਕੇ ਕੁਝ ਦੇਰ ਆਰਾਮ ਕਰਨ ਤੋਂ ਬਾਅਦ, ਚਾਹ ਵਗੈਰਾ ਪੀਣ ਤੋਂ ਬਾਅਦ, ਜਿਵੇਂ ਕਿ ਕੁਝ ਹੋਇਆ ਹੀ ਨਹੀਂ ਹੈ, ਜਿਵੇਂ ਕਿ ਸਾਰਾ ਕੁਝ ਬਸ ਠੀਕ ਹੈ ਅਤੇ ਕਿਸੇ ਪਾਸੇ ਵੀ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਈ, ਇਸ ਤਰ੍ਹਾਂ ਸੁਰਜਨ ਜਿਹੜਾ ਹੈ ਉਹ ਵਿਵਹਾਰ ਕਰ ਰਿਹਾ ਹੈ ਅਤੇ ਆਸ-ਪਾਸ ਦੇ ਹਵਲਦਾਰ, ਆਸ-ਪਾਸ ਦੇ ਕਾਂਸਟੇਬਲ ਉਸ ਨੂੰ ਦੇਖ ਰਹੇ ਹਨ, ਉਸ ਦੀਆਂ ਇਹਨਾਂ ਨੀਚ ਹਰਕਤਾਂ ਨੂੰ ਨੋਟਿਸ ਕਰ ਰਹੇ ਹਨ। ਕੁਝ ਲੋਕ ਆਪਸ ਦੇ ਵਿੱਚ ਗੱਲਾਂ ਵੀ ਕਰਦੇ ਹਨ, ਕਿਹੋ ਜਿਹਾ ਬੰਦਾ ਹੈ, ਇੱਕ ਕੁੜੀ ਦੇ ਨਾਲ ਇਹੋ ਜਿਹਾ ਕੁਝ ਹੋਇਆ, ਇਸ ਦੀ ਧੀ ਦੀ ਉਮਰ ਦੀ ਸੀ ਅਤੇ ਇੱਕ ਵਾਰ ਵੀ ਇਸ ਨੇ ਉਸ ਦਾ ਚਿਹਰਾ ਤੱਕ ਨਹੀਂ ਦੇਖਿਆ। ਦੋਸਤੋ, ਚਲੋ ਸੋਚਦੇ ਹਨ ਵੀ ਵੱਡਾ ਅਫਸਰ ਹੈ, ਆਪਾਂ ਕੀ ਕਹਿ ਸਕਦੇ ਹਾਂ। ਅਤੇ ਇਸ ਤਰ੍ਹਾਂ ਸਮਾਂ ਬੀਤ ਜਾਂਦਾ ਹੈ। ਸ਼ਾਮ ਦੇ ਵੇਲੇ ਦੁਬਾਰਾ ਉਸ ਕੋਲ ਫੋਨ ਆਉਂਦਾ ਹੈ ਅਤੇ ਕਹਿ ਦਿੰਦੇ ਹਨ, ਹਸਪਤਾਲ ਦੇ ਵਿੱਚ ਆਓ, ਇਸ ਦੀ ਪੋਸਟਮਾਰਟਮ ਰਿਪੋਰਟ ਤਿਆਰ ਕੀਤੀ ਹੈ, ਉਸ ਨੂੰ ਕਿੰਨ ਤਰ੍ਹਾਂ ਕਰਨਾ ਹੈ ਅਤੇ ਤੁਸੀਂ ਆਪ ਇੱਥੇ ਆਓ, ਸਾਰਾ ਕੁਝ ਸਮਝੋ ਅਤੇ ਤੁਹਾਡੇ ਸਾਈਨ ਵੀ ਇੱਥੇ ਹੋਣਗੇ। ਦੋਸਤੋ, ਸੁਰਜਨ ਸਿੰਘ ਆਪਣੀ ਸਰਕਾਰੀ ਗੱਡੀ ਦੇ ਵਿੱਚ ਉਸ ਹਸਪਤਾਲ ਦੇ ਵਿੱਚ ਆ ਜਾਂਦਾ ਹੈ ਅਤੇ ਉੱਥੇ ਆ ਕੇ ਉਸ ਹਸਪਤਾਲ ਦੇ ਵਿੱਚ ਉਸ ਲੜਕੀ ਦੀ ਜੋ ਬੋਡੀ ਪਈ ਹੈ ਉਸ ਦੇ ਕੋਲ ਖੜ ਕੇ ਸਾਈਨ ਕਰਨ ਹੀ ਲੱਗਦਾ ਹੈ। ਇੰਨੇ ਦੇ ਵਿਚਕਾਰ ਉਸ ਦੀ ਨਿਗਾਹ ਉਸ ਲੜਕੀ ਦੇ ਹੱਥ ਦੇ ਵਿੱਚ ਪਾਈ ਇੱਕ ਮੁੰਦਰੀ ਦੇ ਵੱਲ ਚਲੀ ਜਾਂਦੀ ਹੈ। ਦੋਸਤੋ, ਹੈਰਾਨ ਹੈ ਅਤੇ ਸੋਚ ਰਿਹਾ ਹੈ, ਇਹ ਮੁੰਦਰੀ ਕਿਤੇ ਨਾ ਕਿਤੇ ਦੇਖੀ ਲੱਗਦੀ ਹੈ, ਇਹ ਤਾਂ ਬਿਲਕੁਲ ਉਹੋ ਜਿਹੀ ਹੈ ਜੋ ਮੈਂ ਆਪਣੀ ਧੀ ਨੂੰ ਗਿਫਟ ਦੇ ਵਿੱਚ ਦਿੱਤੀ ਸੀ, ਜੋ ਉਸ ਦੇ ਵੀਹਵੇਂ ਬਰਥਡੇ ਤੇ ਮੈਂ ਉਸ ਨੂੰ ਆਪ ਪਹਿਨਾਈ ਸੀ। ਹੈਰਾਨ ਹੈ, ਉਸਦੇ ਹੱਥ ਕੰਬਣ ਲੱਗ ਜਾਂਦੇ ਹਨ, ਸੋਚਣ ਲੱਗ ਜਾਂਦਾ ਹੈ ਵੀ ਕਿਤੇ ਉਹ ਤਾਂ ਨਹੀਂ ਜੋ ਮੈਂ ਸੋਚ ਰਿਹਾ ਹਾਂ। ਫਿਰ ਆਪਣੇ ਹੀ ਆਪ ਨੂੰ ਸਿੱਧਾ ਕਰਦਾ ਹੈ, ਨਹੀਂ, ਉਹ ਕਿਵੇਂ ਹੋ ਸਕਦਾ ਹੈ, ਉਹ ਤਾਂ ਆਪਣੇ ਸਹੁਰੇ ਪਰਿਵਾਰ ਬੜੇ ਸੁਖੀ ਤਰੀਕੇ ਨਾਲ ਰਹਿ ਰਹੀ ਹੈ, ਉਸ ਨੂੰ ਕੀ ਹੋ ਸਕਦਾ ਹੈ, ਨਹੀਂ ਨਹੀਂ, ਐਸਾ ਕੁਝ ਨਹੀਂ ਹੋ ਸਕਦਾ। ਦੋਸਤੋ, ਜਿਵੇਂ ਹੀ ਥੋੜ੍ਹਾ ਜਿਹਾ ਅੱਗੇ ਵੱਧਦਾ ਹੈ, ਆਪਣੇ ਕੰਬਦੇ ਹੱਥਾਂ ਨਾਲ ਉਸ ਲੜਕੀ ਦੀ ਬੋਡੀ ਦੇ ਉੱਪਰੋਂ ਉਹ ਚਿੱਟਾ ਸਫੇਦ ਕੱਪੜਾ ਚੱਕਦਾ ਹੈ। ਦੋਸਤੋ, ਹੈਰਾਨ ਰਹਿ ਜਾਂਦਾ ਹੈ, ਜ਼ਮੀਨ ਤੇ ਡਿੱਗ ਜਾਂਦਾ ਹੈ, ਭੁੱਬਾਂ ਮਾਰ ਕੇ ਰੋਣ ਲੱਗ ਜਾਂਦਾ ਹੈ। ਉਸਦੇ ਹੱਥੋਂ ਪੈਨ ਕਾਪੀ ਛੁੱਟ ਚੁੱਕੇ ਹਨ, ਜੋ ਵੀ ਸੀ ਬਸ ਹੁਣ ਰੋਣਾ ਵੱਜ ਚੁੱਕਿਆ ਹੈ। ਉਸ ਦੀ ਜ਼ਿੰਦਗੀ ਜਿਵੇਂ ਕਿ ਖਤਮ ਹੋ ਚੁੱਕੀ ਹੋਵੇ। ਆਪਣੇ ਮੱਥੇ ਨੂੰ ਪਿੱਟਦਾ ਹੈ, ਸੀਨਾ ਪਿੱਟਦਾ ਹੈ, ਕਿੰਨਾ ਬੁਰਾ ਹਾਂ ਮੈਂ ਅਤੇ ਮੇਰੀ ਧੀ ਨਾਲ ਆਹ ਕੁਝ ਹੋ ਚੁੱਕਿਆ ਹੈ ਅਤੇ ਮੈਂ ਆਪਣੀ ਹੀ ਧੀ ਦੇ ਇਸ ਕੇਸ ਨੂੰ ਦੱਬਣ ਦੀ ਕੋਸ਼ਿਸ਼ ਕਰ ਰਿਹਾ ਸੀ। ਦੋਸਤੋ, ਹੈਰਾਨ ਰਹਿ ਜਾਂਦਾ ਹੈ, ਆਹ ਮੇਰੇ ਨਾਲ ਕੀ ਹੋ ਗਿਆ ਹੈ। ਰੱਬ ਨੂੰ ਕੋਸਦਾ ਹੈ, ਲੇਕਿਨ ਕੋਲ ਖੜੇ ਜੋ ਹੌਲਦਾਰ ਹਨ ਉਹ ਸਮਝ ਚੁੱਕੇ ਹਨ, ਹੁਣ ਇਸ ਨੂੰ ਇਸ ਦੇ ਪਾਪਾਂ ਦੀ ਸਜ਼ਾ ਮਿਲ ਚੁੱਕੀ ਹੈ। ਇਸ ਦੀ ਧੀ ਨਾਲ ਜੋ ਹੋਇਆ ਸੋ ਗਲਤ ਸੀ, ਲੇਕਿਨ ਜੋ ਜੋ ਇਸ ਨਾਲ ਹੋ ਰਿਹਾ ਹੈ ਸ਼ਾਇਦ ਰੱਬ ਨੇ ਉੱਤੋਂ ਲਿਖ ਕੇ ਭੇਜਿਆ ਹੈ। ਰੱਬ ਨੇ ਆਪ ਇਸ ਨੂੰ ਅੱਜ ਇਹ ਸਜ਼ਾ ਦਾ ਭਾਗੀ ਬਣਾਇਆ ਹੈ। ਦੋਸਤੋ, ਉਸ ਨੂੰ ਰੋਂਦਾ ਦੇਖ ਕਈਆਂ ਦੇ ਕੋਲ ਖੜਿਆਂ ਦੇ ਮਨ ਬਿਲਕੁਲ ਸਹਿਮ ਜਾਂਦੇ ਹਨ, ਜੋ ਕਿ ਉਸ ਵਰਗਾ ਬਣਨਾ ਚਾਹੁੰਦੀ ਸੀ, ਜੋ ਕਿ ASI ਸਾਹਿਬ ਨੂੰ ਦੇਖਦੇ ਸਨ ਅਤੇ ਸੋਚਦੇ ਸਨ, ਜੇਕਰ ਇਹ ਇਹੋ ਜਿਹੇ ਕੰਮ ਕਰਕੇ ਇੰਨਾ ਵੱਡਾ ਅਫਸਰ ਬਣ ਸਕਦਾ ਹੈ, ਆਪਾਂ ਨੂੰ ਵੀ ਇਹੋ ਜਿਹੇ ਕੰਮ ਕਰਨੇ ਚਾਹੀਦੇ ਹਨ। ਲੇਕਿਨ ਅੱਜ ਉਸ ਦੀ ਇਹ ਹਾਲਾਤ ਦੇਖ ਕੇ ਉਹਨਾਂ ਦਾ ਜਿਗਰਾ ਡੋਲ ਚੁੱਕਿਆ ਹੈ ਅਤੇ ਮਨ ਦੇ ਵਿੱਚ ਠਾਣ ਲੈਂਦੇ ਹਨ, ਇਸ ਦੇ ਵਰਗਾ ਨਹੀਂ ਬਣਨਾ, ਨਹੀਂ ਤਾਂ ਰੱਬ ਇਹੋ ਜਿਹਾ ਬਦਲਾ, ਇਹੋ ਜਿਹਾ ਭਾਣਾ ਆਪ ਨਾਲ ਵਰਤਾ ਦਿੰਦਾ ਹੈ। ਦੋਸਤੋ, ਹੁਣ ਆਪਣੇ ਆਪ ਨੂੰ ਕੋਸਦਾ ਹੈ, ਲੇਕਿਨ ਮਨ ਦੇ ਵਿੱਚ ਠਾਣ ਲੈਂਦਾ ਹੈ, ਮੈਂ ਆਪ ਵੀ ਜਾਵਾਂਗਾ ਅਤੇ ਉਹਨਾਂ ਦੋਸ਼ੀਆਂ ਨੂੰ ਵੀ ਲੈ ਕੇ ਡੁੱਬਾਂਗਾ ਜਿਨ੍ਹਾਂ ਨੇ ਮੇਰੀ ਧੀ ਨਾਲ ਆਹ ਕੁਝ ਕੀਤਾ ਹੈ। ਦਰਅਸਲ ਉਸ ਦੀ ਧੀ ਸਿਮਰਨ ਜਦੋਂ ਇੱਕੀ ਕੁ ਸਾਲਾਂ ਦੀ ਹੋਈ, ਕਾਲਜ ਦੇ ਵਿੱਚ ਪੜ੍ਹਦੀ ਸੀ ਅਤੇ ਉੱਥੇ ਹੀ ਉਸ ਨੂੰ ਕੋਈ ਮੁੰਡਾ ਪਸੰਦ ਆ ਗਿਆ। ਪੰਡਤਾਂ ਦਾ ਮੁੰਡਾ ਹੈ, ਲੇਕਿਨ ਉਸ ਨੂੰ ਬਹੁਤ ਪਿਆਰ ਕਰਦੀ ਹੈ, ਬਹੁਤ ਸਿਆਣਾ ਅਤੇ ਪੜ੍ਹਿਆ ਲਿਖਿਆ ਹੈ ਅਤੇ ਉਸ ਨੂੰ ਉਮੀਦ ਹੈ ਉਹ ਕੋਈ ਨਾ ਕੋਈ ਨੌਕਰੀ ਵਗੈਰਾ ਕਰ ਲੇਗਾ, ਲੇਕਿਨ ਹਾਲੇ ਤੱਕ ਕੁਝ ਨਹੀਂ ਕਰਦਾ ਅਤੇ ਉਸ ਦਾ ਪਰਿਵਾਰ ਵੀ ਬੜਾ ਗਰੀਬ ਹੈ। ਦੋਸਤੋ, ਉਸ ਪੰਡਤਾਂ ਦੇ ਮੁੰਡੇ ਸੁਮਿਤ ਨਾਲ ਉਹ ਵਿਆਹ ਕਰਵਾ ਲੈਂਦੀ ਹੈ, ਕੋਰਟ ਮੈਰਿਜ ਕਰ ਲੈਂਦੀ ਹੈ। ਜਿਵੇਂ ਹੀ ਆਪਣੇ ਘਰ ਇਹ ਸਭ ਕੁਝ ਦੱਸਦੀ ਹੈ, ASI ਸੁਰਜਨ ਉਸ ਨੂੰ ਆਪਣੇ ਹੱਥੀਂ ਧੱਕੇ ਮਾਰ ਕੇ ਬਾਹਰ ਕੱਢ ਦਿੰਦਾ ਹੈ। ਲੇਕਿਨ ਧੀ ਤਾਂ ਧੀ ਹੈ, ਉਸ ਦੀ ਆਪਣੀ ਔਲਾਦ ਹੈ। ਉਸ ਨੂੰ ਵਾਰ-ਵਾਰ ਫੋਨ ਵੀ ਕਰਦਾ ਹੈ, ਕਈ ਵਾਰ ਉਸ ਦੇ ਨਾਲ ਗੱਲ ਹੁੰਦੀ ਹੈ। ਇੱਕ ਸਾਲ ਬਾਅਦ ਉਹ ਆਪਣੇ ਜਿਹੜੇ ਧੀ ਦੇ ਸਹੁਰੇ ਹਨ ਉਹਨਾਂ ਨੂੰ ਕਬੂਲ ਲੈਂਦਾ ਹੈ ਅਤੇ ਉਹਨਾਂ ਨਾਲ ਵਧੀਆ ਰਿਸ਼ਤੇ ਰੱਖਣ ਲੱਗ ਜਾਂਦਾ ਹੈ। ਦੋਸਤੋ, ਲੇਕਿਨ ਨਹੀਂ ਪਤਾ ਉਹਨਾਂ ਨਾਲ ਆਹ ਭਾਣਾ ਵਾਪਰ ਜਾਏਗਾ ਅਤੇ ਉਸ ਦਾ ਜਵਾਈ ਆਪ ਤਾਂ ਬਾਹਰ ਚਲਾ ਗਿਆ ਹੈ। ਪਿੱਛੋਂ ਇੱਕ ਬੁੱਢੀ ਬੇਬੇ, ਇੱਕ ਉਸ ਦਾ ਸਹੁਰਾ ਹੈ। ਬੁੱਢੀ ਬੇਬੇ ਗੁਜ਼ਰ ਚੁੱਕੀ ਹੈ, ਸਹੁਰਾ ਵੀ ਮਰ ਚੁੱਕਿਆ ਹੈ ਅਤੇ ਹੁਣ ਘਰ ਦੇ ਵਿੱਚ ਉਸ ਦੀ ਧੀ ਇਕੱਲੀ ਰਹਿੰਦੀ ਸੀ ਅਤੇ ਇੱਕ ਪੜੋਸਣ ਹੈ ਜਿਸ ਦੇ ਬਾਰੇ ਸੁਣਿਆ ਤਾਂ ਹੈ ਲੇਕਿਨ ਸ਼ਾਇਦ ਕਦੇ ਵੀ ਨਹੀਂ ਦੇਖਿਆ। ਦੋਸਤੋ, ਹੁਣ ਆ ਕੁਝ ਅਚਾਨਕ ਜਦੋਂ ਹੋਇਆ, ਜੋ ਉਸਦੇ ਕੋਲ ਆਈ, ਉਹ ਸ਼ਾਇਦ ਉਸੇ ਦੀ ਧੀ ਦੀ ਪੜੋਸਣ ਸੀ, ਜੋ ਕਿ ਉਸ ਨੂੰ ਆਪਣੀ ਧੀ ਸਮਝਦੀ ਸੀ ਅਤੇ ਉਸ ਨੂੰ ਆਪਣੀ ਧੀਆਂ ਵਾਂਗ ਪਿਆਰ ਕਰਦੀ ਸੀ ਅਤੇ ਉਸ ਤੇ ਹੀ ਭਰੋਸੇ ਉੱਥੇ ਬੈਠੀ ਸੀ। ਹੁਣ ਸੁਰਜਨ ਨੂੰ ਸਾਰੀ ਕਹਾਣੀ ਸਮਝ ਆ ਚੁੱਕੀ ਹੈ। ਇਕੱਲੀ ਧੀ ਨੂੰ ਦੇਖ ਕੇ ਉਸ ਮੰਤਰੀ ਦੇ ਭਾਣਜੇ ਨੇ ਜੋ ਇਹ ਕੰਮ ਕੀਤਾ ਹੈ, ਹੁਣ ਉਸ ਨੂੰ ਸਜ਼ਾ ਭੁਗਤਣੀ ਪਵੇਗੀ। ASI ਆਪਣੇ ਨਾਲ ਦੇ ਹੌਲਦਾਰਾਂ ਨੂੰ ਫੋਨ ਕਰ ਦਿੰਦਾ ਹੈ, ਕੋਈ ਸਬੂਤ ਨਾ ਮਿਟਾਇਓ, ਆਪਾਂ ਉਹਨਾਂ ਨੂੰ ਸਜ਼ਾ ਦੇਣੀ ਹੈ। ਲੇਕਿਨ ਰੱਬ ਦਾ ਭਾਣਾ ਤਾਂ ਵਰਤ ਚੁੱਕਿਆ ਹੈ, ਸਬੂਤ ਉਹਨਾਂ ਨੇ ਪਹਿਲਾਂ ਹੀ ਮਿਟਾ ਦਿੱਤੇ ਹਨ, ਹੁਣ ਸਾਬਤ ਕਰਨਾ ਬਹੁਤ ਔਖਾ ਹੈ। ਅਤੇ ਹੁਣ ਡਾਕਟਰ ਨੂੰ ਕਹਿ ਦਿੰਦਾ ਹੈ, ਪੋਸਟਮਾਰਟਮ ਵਿੱਚ ਬਦਲਾਅ ਕਰੋ, ਇਸ ਦੀ ਅਸਲ ਪੋਸਟਮਾਰਟਮ ਮੈਨੂੰ ਦਿਓ, ਮੈਂ ਆਪਣੀ ਧੀ ਨੂੰ ਇਨਸਾਫ ਦਿਆਂਗਾ। ਦੋਸਤੋ, ਜਿਵੇਂ ਹੀ ਆਪਣੀ ਧੀ ਦਾ ਨਾਮ ਲੈਂਦਾ ਹੈ ਅਤੇ ਡਾਕਟਰ ਵੀ ਸੁੰਨ ਹੋ ਜਾਂਦਾ ਹੈ, ਇਹ ਏਐਸਆਈ ਦੀ ਧੀ ਹੈ, ਜੇਕਰ ਪਹਿਲਾਂ ਧੀ ਸੀ ਤਾਂ ਪਹਿਲਾਂ ਇਸਨੇ ਗਲਤ ਪੋਸਟਮਾਰਟਮ ਦੀ ਰਿਪੋਰਟ ਸਾਡੇ ਕੋਲੋਂ ਕਿਉਂ ਬਣਾਈ, ਕਿਉਂ ਇਸ ਨੂੰ ਇੱਕ ਨੋਰਮਲ ਡੈਥ ਡਿਕਲੇਅਰ ਕੀਤਾ ਅਤੇ ਇਸ ਨੂੰ ਇੱਕ ਵੱਡਾ ਕੇਸ ਨਹੀਂ ਬਣਾਇਆ। ਦੋਸਤੋ, ਏਐਸਆਈ ਦੀ ਹੁਣ ਅੰਦਰੂਨੀ ਆਤਮਾ ਜਗ ਚੁੱਕੀ ਹੈ। ਹੁਣ ਸੋਚਦਾ ਹੈ, ਆਪ ਤਾਂ ਮੈਂ ਜਾਣਾ ਹੈ, ਮੈਂ ਹੁਣ ਇਸ ਤੋਂ ਬਾਅਦ ਬਾਹਰ ਨਹੀਂ ਰਹਿ ਸਕਦਾ, ਹੁਣ ਮੈਂ ਆਪਣੇ ਗੁਨਾਹ ਹੋਰ ਨਹੀਂ ਲੁਕਾ ਸਕਦਾ। ਦੋਸਤੋ, ਲੇਕਿਨ ਸੋਚਦਾ ਹੈ, ਜੇਕਰ ਹੁਣ ਮੈਂ ਆਪਣੇ ਗੁਨਾਹ ਕਬੂਲ ਕਰ ਲਏ ਤਾਂ ਇਸ ਦੇ ਜਿਹੜੇ ਗੁਨਹਗਾਰ ਹਨ ਉਹ ਬਚ ਜਾਣਗੇ। ਥੋੜਾ ਹੋਰ ਸਬਰ ਕਰਦਾ ਹੈ ਅਤੇ ਆਪਣਾ ਪੂਰਾ ਵਾਹ ਲਗਾ ਦਿੰਦਾ ਹੈ, ਸਬੂਤ ਇਕੱਠੇ ਕਰਦਾ ਹੈ ਅਤੇ ਜੋ ਜੋ ਸਬੂਤ ਬਚ ਗਏ ਹਨ, ਨਹੀਂ ਮਿਟੇ ਹਨ, ਉਹਨਾਂ ਨੂੰ ਇਕੱਠਿਆਂ ਕਰਕੇ ਚੋਰੀ ਛੁਪੇ ਗੁਪਤ ਤਰੀਕੇ ਨਾਲ ਰਿਪੋਰਟ ਬਣਾਉਂਦਾ ਹੈ, ਕਿਉਂਕਿ ਜੇਕਰ ਮੰਤਰੀ ਤੱਕ ਪਹੁੰਚ ਗਈ ਤਾਂ ਮੰਤਰੀ ਨੇ ਪਹਿਲਾਂ ਹੀ ਉਸ ਦਾ ਸਸਪੈਂਸ਼ਨ ਕਰਾ ਦੇਣਾ ਹੈ, ਪਹਿਲਾਂ ਹੀ ਉਸ ਨੂੰ ਜਾਂ ਤਾਂ ਕਿਸੇ ਝੂਠੇ ਕੇਸ ਦੇ ਵਿੱਚ ਗ੍ਰਿਫਤਾਰ ਕਰਵਾ ਦੇਗਾ, ਕਿਉਂਕਿ ਸਾਰੇ ਸਬੂਤ, ਸਾਰੇ ਉਸਦੇ ਕਾਲੇ ਚਿੱਠੇ ਮੰਤਰੀ ਦੇ ਕੋਲ ਪਹਿਲਾਂ ਹਨ ਅਤੇ ਮੰਤਰੀ ਦੇ ਹੱਥ ਉਸ ਦੀ ਨਕੇਲ ਹੈ। ਜੇਕਰ ਉਸਨੇ ਇਹੋ ਜਿਹਾ ਕੁਝ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕੇਸ ਸ਼ੁਰੂ ਹੋਣ ਤੋਂ ਪਹਿਲਾਂ ਹੀ ਖਤਮ ਹੋ ਜਾਵੇਗਾ। ਗੁਪਚੁਪ ਤਰੀਕੇ ਨਾਲ ਸਭ ਸਬੂਤ ਇਕੱਠੇ ਕਰਕੇ ਇੱਕ ਮਹੀਨੇ ਬਾਅਦ ਜਦੋਂ ਉਸ ਨੂੰ ਅੰਦਾਜ਼ਾ ਹੋ ਜਾਂਦਾ ਹੈ ਵੀ ਹੁਣ ਮੇਰੇ ਹੱਥ ਸਭ ਕੁਝ ਲੱਗ ਚੁੱਕਿਆ ਹੈ ਅਤੇ ਹੁਣ ਮੈਂ ਸਜ਼ਾ ਦਿਵਾ ਸਕਦਾ ਹਾਂ, ਇਹਨਾਂ ਸਬੂਤਾਂ ਦੇ ਕਾਰਨ ਮੰਤਰੀ, ਉਸਦੇ ਮੁੰਡੇ ਅਤੇ ਮੈਨੂੰ ਵੀ ਸਜ਼ਾ ਹੋ ਸਕਦੀ ਹੈ। ਦੋਸਤੋ, ਇੱਕਦਮ ਅਚਾਨਕ ਮੀਡੀਆ ਸਾਹਮਣੇ ਆ ਜਾਂਦਾ ਹੈ, ਸਾਰਾ ਚਿੱਠਾ ਇਕੱਠਾ ਕਰਕੇ ਮੀਡੀਆ ਦੇ ਸਾਹਮਣੇ ਪਰੋਸ ਦਿੰਦਾ ਹੈ, ਸਾਰੇ ਸਬੂਤ ਕੱਲੇ-ਕੱਲੇ ਆਨਲਾਈਨ ਕਰ ਦਿੰਦਾ ਹੈ। ਹੁਣ ਸਬੂਤ ਮਿਟਾਣੇ ਬੜੇ ਔਖੇ ਹਨ, ਕੱਲਾ-ਕੱਲਾ ਸਬੂਤ ਹਰੇਕ ਦੇ ਕੋਲ ਪਹੁੰਚ ਚੁੱਕਿਆ ਹੈ। ਅਦਾਲਤ ਤੱਕ ਗੱਲ ਜਾਂਦੀ ਹੈ ਅਤੇ ਦਿਨਾਂ ਦੇ ਵਿੱਚ ਅਦਾਲਤ ਫੈਸਲਾ ਸੁਣਾਉਂਦੀ ਹੈ। ਉਸ ਨੂੰ ਆਪ ਨੂੰ, ਮੰਤਰੀ ਨੂੰ ਅਤੇ ਉਸ ਦੇ ਉਹ ਭਾਣਜੇ ਨੂੰ ਦੋਸ਼ੀ ਠਹਿਰਾਇਆ ਜਾਂਦਾ ਹੈ। ਭਾਣਜੇ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ। ਏਐਸਆਈ ਕਿਉਂਕਿ ਉਸਨੇ ਆਪ ਸਾਰਾ ਕੁਝ ਕੀਤਾ, ਆਪਣੇ ਗੁਨਾਹ ਕਬੂਲੇ, ਘੱਟ ਸਜ਼ਾ ਹੁੰਦੀ ਹੈ, ਲੇਕਿਨ ਫਿਰ ਵੀ ਅੱਠ ਸਾਲ ਦੀ ਸਜ਼ਾ ਕੋਰਟ ਉਸ ਨੂੰ ਸੁਣਾਉਂਦਾ ਹੈ। ਮੰਤਰੀ ਆਪਣਾ ਰਾਜਨੀਤਿਕ ਦਬਾਅ ਯੂਜ਼ ਕਰਕੇ, ਆਪਣੇ ਰਾਜਨੀਤਿਕ ਕਰੀਅਰ ਨੂੰ ਯੂਜ਼ ਕਰਕੇ ਥੋੜੇ ਦਿਨਾਂ ਬਾਅਦ ਬਾਹਰ ਆ ਜਾਂਦਾ ਹੈ। ਲੇਕਿਨ ਏਐਸਆਈ ਦੀ ਇਸ ਹਾਲਤ ਨੂੰ ਦੇਖ ਕੇ ਪੁਲਿਸ ਮਹਿਕਮੇ ਦੇ ਵਿੱਚ ਜੋ ਏਐਸਆਈ ਦੇ ਨਾਲ ਦੇ ਜੋ ਪੁਲਿਸ ਅਫਸਰ ਹਨ, ਉਹ ਵੀ ਸਿੱਧੇ ਹੋ ਚੁੱਕੇ ਹਨ। ਉਹ ਵੀ ਸੋਚਦੇ ਹਨ, ਅੱਜ ਜੋ ਆਪਾਂ ਦੂਜੇ ਲੋਕਾਂ ਨਾਲ ਕਰ ਰਹੇ ਹਾਂ, ਕੱਲ੍ਹ ਨੂੰ ਹੋਵੇ ਨਾ ਹੋਵੇ ਉਹ ਆਪਣੇ ਨਾਲ ਵੀ ਹੋ ਸਕਦਾ ਹੈ। ਦੋਸਤੋ, ਸਾਰੇ ਲੋਕ ਸਿੱਧੇ ਹੋ ਜਾਂਦੇ ਹਨ, ਏਐਸਆਈ ਤੋਂ ਸਿੱਖ ਲੈਂਦੇ ਹਨ ਅਤੇ ਸਾਰੇ ਪਾਸੇ ਏਐਸਆਈ ਦੀਆਂ ਗੱਲਾਂ ਜਿਹੜੀਆਂ ਹਨ ਮਸ਼ਹੂਰ ਹੋ ਜਾਂਦੀਆਂ ਹਨ, ਕਿਵੇਂ ਰੱਬ ਨੇ ਏਐਸਆਈ ਨਾਲ ਨਿਆਂ ਕੀਤਾ ਅਤੇ ਕਿਵੇਂ ਉਸ ਨੂੰ ਆਪਣੇ ਹੀ ਮਾੜੇ ਕਰਮਾਂ ਦੀ ਸਜ਼ਾ ਮਿਲੀ।
ਅਤੇ ਇਸ ਤਰ੍ਹਾਂ ਸਾਰੇ ASI ਦੀ ਇੱਜ਼ਤ ਕਰਨ ਲੱਗ ਜਾਂਦੇ ਹਨ। ASI Surjan Singh ਦਾ ਨਾਮ ਸਭ ਪਾਸੇ ਮਸ਼ਹੂਰ ਹੋ ਜਾਂਦਾ ਹੈ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਕਹਾਣੀ? ਤੁਸੀਂ ਇਸ ਕਹਾਣੀ ਤੋਂ ਕੀ ਸਿੱਖਿਆ, ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਇੱਕ ਵੀ ਚੰਗੀ ਗੱਲ ਤੁਹਾਨੂੰ ਇਸ ਕਹਾਣੀ ਦੇ ਵਿੱਚ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਚੰਗੀਆਂ ਗੱਲਾਂ ਪਹੁੰਚ ਸਕਣ ਜੋ ਸਮਾਜ ਦੇ ਵਿੱਚ ਇੱਕ ਚੰਗਾ ਮੈਸੇਜ ਦਿੰਦੀਆਂ ਹਨ, ਇੱਕ ਚੰਗੀ ਚੀਜ਼ ਸਮਾਜ ਦੇ ਵਿੱਚ ਪਹੁੰਚਾਉਂਦੀਆਂ ਹਨ। ਸਾਡਾ ਇਹੀ ਮਿਸ਼ਨ ਹੈ ਵੀ ਅਸੀਂ ਲੋਕਾਂ ਤੱਕ ਚੰਗੀਆਂ ਚੀਜ਼ਾਂ, ਜਿਨ੍ਹਾਂ ਤੋਂ ਉਹਨਾਂ ਨੂੰ ਆਪ ਨੂੰ ਕੁਝ ਸਿੱਖਣ ਨੂੰ ਮਿਲੇ, ਉਹ ਸਭ ਲੋਕਾਂ ਤੱਕ ਪਹੁੰਚਾਈਆਂ ਜਾਣ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਹਾਂਜੀ ਦੋਸਤੋ, ਦੇਖਦੇ ਰਹੋ ਜੀ ਸਾਡਾ ਚੈਨਲ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।